ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਭੈਰੋ ਮਹੱਲਾ ਪੰਜਵਾਂ। ਪੰਚ ਮਜਮੀ ਜੋ ਪੰਚਨ ਰਾਖੈ, ਮਿਥਿਆ ਰਸਨਾ ਨਿਤ ਉਠ ਭਾਖੈ। ਚਕਰ ਬਣਾਏ ਕਰੈ ਪਾਖੰਡ, ਝੁਰ ਝੁਰ ਪਚੈ ਜੈਸੋ ਤ੍ਰਿਅ ਰੰਡ। ਹਰ ਕੇ ਨਾਮ ਬਿਨਾ ਸਭ ਝੂਠ, ਬਿਨ ਗੁਰ ਪੂਰੇ ਮੁਕਤ ਨ ਪਾਈਐ। ਸਾਚੀ ਦਰਗਹਿ ਸਾਕਤ ਮੂਠ। ਰਹਾਉ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸਤਿਗੁਰੂ ਪਾਤਸ਼ਾਹ ਸਮਝਾ ਰਹੇ ਹਨ ਕਿ ਹੇ ਭਾਈ, ਪਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾਂ ਹੋਰ ਸਾਰੀ ਵਿਖਾਵੇ ਵਾਲੀ ਧਾਰਮਿਕ ਕਿਰਿਆ ਜਿਹੜੀ ਉਹ ਝੂਠਾ ਹੀ ਉੱਦਮ ਹੈ। ਜੋ ਵੀ ਵਿਖਾਵੇ ਵਾਲੀ ਸਭ ਝੂਠ ਹੈ, ਝੂਠਾ ਉੱਦਮ ਹੈ। ਜੇ ਪਰਮੇਸ਼ਰ ਦਾ ਨਾਮ ਨਹੀਂ, ਜੇ ਉਹਦੀ ਭਜਨ ਬੰਦਗੀ ਨਹੀਂ, ਪੂਰੇ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ। ਤੇ ਪੂਰਾ ਗੁਰੂ ਹੈ ਕੌਣ? ਸ਼ਬਦ, ਸ਼ਬਦ ਗੁਰੂ, ਦੇਹਧਾਰੀ ਨਹੀਂ, ਸ਼ਬਦ ਗੁਰੂ। ਗੁਰਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਜਿਹੜਾ ਬਾਣੀ ਨੂੰ ਗੁਰੂ ਮੰਨਦਾ ਹੈ, ਪੂਰਾ ਗੁਰੂ ਬਾਣੀ। ਤਾਂ ਸਤਿਗੁਰ ਪਾਤਸ਼ਾਹ ਸਮਝਾ ਰਹੇ, ਕਹਿੰਦੇ ਪੂਰੇ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਵਿਕਾਰਾਂ ਤੋਂ ਖਲਾਸੀ ਨਹੀਂ ਮਿਲਦੀ। ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦੀ ਹਜ਼ੂਰੀ ਵਿੱਚ ਪਰਮਾਤਮਾ ਨਾਲੋਂ ਟੁੱਟੇ ਹੋਏ ਸਾਕਤ, ਸਾਕਤ ਕਹਿੰਦੇ ਹਨ ਪਰਮਾਤਮਾ ਨਾਲ ਟੁੱਟੇ ਹੋਏ ਬੰਦੇ। ਬਿਨ ਗੁਰ ਪੂਰੇ ਮੁਕਤ ਨਾ ਪਾਈਐ, ਸਾਚੀ ਦਰਗਹਿ ਸਾਕਤ ਮੂਠ। ਮੂਠ ਦਾ ਮਤਲਬ ਠੱਗੇ ਜਾਣਾ। ਪਰਮਾਤਮਾ ਨਾਲ ਟੁੱਟੇ ਹੋਏ ਮਨੁੱਖਾਂ ਦੀ ਠੱਗੀ ਠੋਰੀ।
ਤਾਂ ਸਤਿਗੁਰ ਪਾਤਸ਼ਾਹ ਸਮਝਾ ਰਹੇ, ਕਹਿੰਦੇ ਵੀ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਪਰਮਾਤਮਾ ਨਾਲ ਟੁੱਟੇ ਹੋਏ ਮਨੁੱਖਾਂ ਦਾ ਠੱਗੀ ਦਾ ਪਾਜ ਚੱਲ ਨਹੀਂ ਸਕਦਾ। ਉਸ ਪਰਮਾਤਮਾ ਸੱਚੇ ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਉਹਦਾ ਪਾਜ ਠੱਗੀ ਦਾ ਚੱਲ ਨਹੀਂ ਸਕਦਾ ਉੱਥੇ। ਫਿਰ ਮੁੱਢਲੀਆਂ ਪੰਕਤੀਆਂ ਦੇ ਵਿੱਚ ਫਰਮਾਨ ਹੈ ਪੰਚ ਮਜਮੀ, ਮਤਲਬ ਪੰਚ ਮਜਮੀ ਕਿਹੜੇ? ਕਾਮ ਆਦਿਕ। ਤਾਂ ਸਤਿਗੁਰੂ ਪਾਤਸ਼ਾਹ ਸਮਝਾ ਰਹੇ ਹੈ, ਪੰਚ ਮਜਮੀ ਜੋ ਪੰਚ ਨ ਰਾਖੈ, ਮਿਥਿਆ ਰਸਨਾ ਨਿਤ ਉਠ ਭਾਖੈ। ਨਹੀਂ ਭਾਈ, ਨਾਮ ਸਿਮਰਨ ਛੱਡ ਕੇ ਜਿਹੜਾ ਮਨੁੱਖ ਆਪਣੇ ਸਰੀਰ ਉੱਤੇ ਆਪਣੇ ਸਰੀਰ ਦੇ ਉੱਤੇ ਗਣੇਸ਼ ਆਦਿਕ ਦੇ ਨਿਸ਼ਾਨ ਬਣਾ ਕੇ ਹੋਰ ਨਿਸ਼ਾਨ ਬਣਾ ਕੇ ਆਪਣੇ ਧਰਮੀ ਹੋਣ ਦਾ ਵਿਖਾਵਾ ਕਰਦਾ ਹੈ ਆਪਦੇ ਸਰੀਰ ਦੇ ਉੱਤੇ, ਜਾਣੀ ਕਿ ਕਹਿਣ ਦਾ ਭਾਵ ਧਾਰਮਿਕ ਚਿੰਨ੍ਹ ਬਣਾ ਕੇ ਤੇ ਧਰਮੀ ਹੋਣ ਦਾ ਵਿਖਾਵਾ ਕਰਦਾ ਹੈ। ਨੇ ਉਹ ਅਸਲ ਦੇ ਵਿੱਚ ਅੰਦਰੋਂ ਅੰਦਰ ਮਾਇਆ ਦੀ ਖਾਤਰ ਕਹਿੰਦੇ ਸਤਿਗੁਰੂ ਪਾਤਸ਼ਾਹ ਵੀ ਤਰਲੇ ਲੈ ਲੈ ਕੇ ਸੜਦਾ ਰਹਿੰਦਾ ਅੰਦਰੋਂ ਅੰਦਰ ਹੀ। ਚੱਕਰ ਬਣਾਏ ਕਰੇ ਪਖੰਡ, ਵੀ ਚਿੰਨ੍ਹ, ਚੱਕਰ ਮਤਲਬ ਉੱਤੇ ਧਾਰਮਿਕ ਚਿੰਨ੍ਹ ਆਪਦੇ ਸਰੀਰ ਦੇ ਉੱਤੇ ਬਣਾ ਲਵੇ ਤੇ ਪਖੰਡ ਕਰਨਾ, ਝੁਰ ਝੁਰ ਪਚੈ ਜੈਸੋ ਤ੍ਰਿਆ ਰੰਡ, ਤ੍ਰਿਆ ਇਸਤਰੀ ਨੂੰ ਕਹਿੰਦੇ। ਕਹਿੰਦੇ ਉਹ ਆਪਣੇ ਅੰਦਰੋਂ ਅੰਦਰ ਹੀ ਵਿਖਾਵਾ ਤਾਂ ਭਲਾ ਦੀ ਬਾਹਰੋਂ ਕਰਦਾ, ਪਰ ਅੰਦਰੋਂ ਅੰਦਰ ਹੀ ਝੁਰਦਾ ਰਹਿੰਦਾ ਮਾਇਆ ਦੀ ਖਾਤਰ ਤਰਲੇ ਲੈ ਲੈ ਕੇ। ਜਿਵੇਂ ਕਹਿੰਦੇ ਵਿਧਵਾ ਇਸਤਰੀ ਪਤੀ ਤੋਂ ਬਿਨਾਂ ਸਦਾ ਦੁਖੀ ਰਹਿੰਦੀ ਹੈ, ਉਹ ਮਨੁੱਖ ਕਹਿੰਦੇ ਅਸਲ ਵਿੱਚ ਕਾਮ ਕ੍ਰੋਧ ਲੋਭ ਮੋਹ ਹੰਕਾਰ ਪੰਜ ਪੀਰਾਂ ਦਾ ਉਪਾਸਕ ਹੁੰਦਾ ਹੈ। ਇਹਨਾਂ ਪੰਜਾਂ ਦਾ, ਪੰਜ ਮਜਮੀ, ਇਹ ਪੰਜਾਂ ਪੀਰਾਂ ਦਾ ਉਪਾਸਕ ਹੁੰਦਾ ਹੈ। ਕਿਹੜੇ? ਕਾਮ ਕ੍ਰੋਧ ਲੋਭ ਮੋਹ ਹੰਕਾਰ, ਭਾਵ ਇਹਨਾਂ ਦੇ ਹੱਥੇ ਚੜ੍ਹਿਆ ਹੁੰਦਾ, ਕਿਉਂਕਿ ਉਹ ਇਹਨਾਂ ਪੰਜਾਂ ਨੂੰ ਆਪਣੇ ਹਿਰਦੇ ਦੇ ਵਿੱਚ ਸਾਂਭੀ ਰੱਖਦਾ ਹੈ। ਇਹ ਪੰਜਾਂ ਨੂੰ ਪੰਚਨ ਰੱਖੈ।
ਇਹ ਖਹਿੜਾ ਹੀ ਨਹੀਂ ਛੱਡਦੇ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੂੰ ਸਾਂਭੀ ਰੱਖਦਾ ਤੇ ਸਦਾ ਫਿਰ ਗਿਣ ਮਿੱਥ ਕੇ ਆਪਣੀ ਜੀਭ ਦੇ ਨਾਲ ਝੂਠ ਬੋਲਦਾ ਰਹਿੰਦਾ, ਗਿਣ ਮਿੱਥ ਕੇ। ਫਿਰ ਅੱਗੇ ਫਰਮਾਨ ਹੈ ਰਹਾਉ ਤੋਂ ਅਗਲੀਆਂ ਪੰਕਤੀਆਂ 'ਚ, ਰਹਾਉ ਸੋਈ ਕੁਚੀਲ ਕੁਦਰਤ ਨਹੀਂ ਜਾਣੈ, ਲਿਪਿਆ ਥਾਏ ਨਾ ਸੁਚ ਹਰ ਮਾਨੈ, ਅੰਤਰ ਮੈਲਾ ਬਾਹਰ ਨਿਤ ਧੋਵੈ, ਸਾਚੀ ਦਰਗਹ ਆਪਣੀ ਪਤ ਖੋਵੈ। ਤਾਂ ਸਤਿਗੁਰੂ ਪਾਤਸ਼ਾਹ ਸਮਝਾਉਣਾ ਕਰਦੇ ਹਨ ਕਿ ਹੇ ਭਾਈ, ਅਸਲ ਵਿੱਚ ਉਹੀ ਮਨੁੱਖ ਗੰਦੀ ਰਹਿਣੀ ਵਾਲਾ ਹੈ। ਕੁਚੀਲ ਦਾ ਮਤਲਬ ਗੰਦੀ। ਸੋਈ ਕੁਚੀਲ ਕੁਦਰਤ ਨਹੀਂ ਜਾਣੈ। ਕਹਿੰਦੇ ਉਹੀ ਗੰਦੀ ਰਹਿਣੀ ਵਾਲਾ ਹੈ ਜਿਸ ਜਿਹੜਾ ਇਸ ਸਾਰੀ ਰਚਨਾ ਵਿੱਚ ਇਸ ਦੇ ਕਰਤਾਰ ਸਿਰਜਣਹਾਰ ਨੂੰ ਵਸਦਾ ਨਹੀਂ ਪਛਾਣ ਸਕਦਾ, ਜਿਹੜਾ ਉਹੀ ਗੰਦੀ ਰਹਿਣੀ ਵਾਲਾ ਜਿਹੜਾ ਇਸ ਕੁਦਰਤ ਦੇ ਵਿੱਚ ਸਾਰੇ ਦੇ ਵਿੱਚ ਵਸਦੇ ਕਰਤਾਰ ਨੂੰ ਜਿਹੜਾ ਪਛਾਣਦਾ ਨਹੀਂ, ਕਹਿੰਦੇ ਉਹ ਗੰਦੀ ਰਹਿਣੀ ਵਾਲਾ ਹੈ। ਲਿਪਿਆ ਥਾਏ ਨਾ ਸੁਚ ਹਰ ਮਾਨੈ। ਕਹਿੰਦੇ ਜੇ ਬਾਹਰੋਂ ਬਾਹਰਲਾ ਚੌਕਾ ਲਿਪਿਆ ਜਾਵੇ, ਚੌਕੇ ਨੂੰ ਲਿਪ ਦੇਵੇ, ਤਾਂ ਇਸ ਬਾਹਰਲੀ ਸੁੱਚ ਨੂੰ ਪਰਮਾਤਮਾ ਸੁੱਚ ਨਹੀਂ ਸਮਝਦਾ। ਉਹਨੂੰ ਬਾਹਰਲੀ ਸੁਚਮਤਾ ਨੂੰ ਸੁਚਮਤਾ ਨਹੀਂ ਸਮਝੀ ਜਾਂਦੀ। ਕਹਿਣ ਦਾ ਭਾਵ ਕਹਿੰਦੇ ਥਾਂ ਲਿਪਣ ਦੇ ਨਾਲ ਸੁੱਚਾ ਨਹੀਂ ਇਕੱਲਾ ਹੋ ਜਾਂਦਾ। ਕਹਿਣ ਦਾ ਭਾਵ ਜੇ ਅੰਦਰ ਖੋਟ ਹੈ ਤਾਂ ਬਾਹਰੋਂ ਜਿੰਨਾ ਮਰਜ਼ੀ ਸਰੀਰ ਦੀ ਇਸ ਦੀ ਲਿਪਾ ਪੋਚੀ ਕਰ ਲਾ, ਕਹਿਣ ਦਾ ਭਾਵ ਬਾਹਰੋਂ ਵਿਖਾਵਾ ਜਿੰਨਾ ਮਰਜ਼ੀ ਕਰ ਲਾ, ਤੇ ਜੇ ਕਹਿੰਦੇ ਅੰਦਰਲੀ ਸੋਚ ਸਹੀ ਨਹੀਂ ਤਾਂ ਫਿਰ ਕਹਿੰਦੇ ਬਾਹਰਲੀ ਸੁਚਮਤਾ ਨਾਲ ਕੋਈ ਕੋਈ ਕੁਝ ਹੋਣ ਵਾਲਾ ਨਹੀਂ ਹੈ। ਕਹਿਣ ਦਾ ਭਾਵ ਬਾਹਰੋਂ ਜਿੰਨੀ ਮਰਜ਼ੀ ਸੁਚਮਤਾ ਵਿਖਾਈ ਆ, ਜੇ ਅੰਦਰ ਹਿਰਦਾ ਸ਼ੁੱਧ ਨਹੀਂ ਤਾਂ ਫਿਰ ਕੁਝ ਨਹੀਂ।
ਬਾਹਰਲੇ ਪਾਸੇ ਚੌਕਾ ਲਿਪਣ ਦੇ ਨਾਲ ਕਹਿੰਦੇ ਕੋਈ ਸੁਚਮਤਾ ਨਹੀਂ ਹੋ ਜਾਂਦੀ। ਇਸ ਕਰਕੇ ਚੌਕੇ ਦਾ ਪ੍ਰਮਾਣ ਦੇ ਕੇ ਸਮਝਾਉਣਾ ਇਸ ਸਰੀਰ ਨੂੰ ਕਹਿੰਦੇ ਕਹਿੰਦੇ ਬਾਹਰੋਂ ਸਰੀਰ ਨੂੰ ਲਿਪਾ ਪੋਚੀ ਕਰ ਲਾ, ਕਹਿਣ ਦਾ ਭਾਵ ਜਿਵੇਂ ਮਰਜ਼ੀ ਧਾਰਮਿਕ ਪਹਿਰਾਵਾ ਕਰ ਲਾ, ਕੁਛ ਮਰਜ਼ੀ ਕਰ ਲਾ, ਪਰ ਅੰਦਰਲਾ ਹਿਰਦਾ ਜੇ ਸ਼ੁੱਧ ਨਹੀਂ ਤਾਂ ਫਿਰ ਗੱਲ ਨਹੀਂ ਬਣਨੀ। ਜਿਸ ਮਨੁੱਖ ਦਾ ਹਿਰਦਾ ਵਿਕਾਰਾਂ ਨਾਲ ਗੰਦਾ ਹੋਇਆ ਪਿਆ, ਅੰਤਰ ਮੈਲਾ ਬਾਹਰ ਨਿਤ ਧੋਵੈ, ਸਾਚੀ ਦਰਗਹਿ ਆਪਣੀ ਪਤ ਖੋਵੈ। ਕਹਿੰਦੇ ਹਿਰਦਾ ਤਾਂ ਵਿਕਾਰਾਂ ਦੇ ਨਾਲ ਗੰਦਾ ਹੋਇਆ ਪਿਆ, ਪਰ ਉਹ ਕਹਿੰਦੇ ਆਪਣੇ ਸਰੀਰ ਨੂੰ ਸੁੱਚ ਦੀ ਖਾਤਰ, ਸੁਚਮਤਾ ਦੀ ਖਾਤਰ ਸਦਾ ਧੋਂਦਾ ਰਹਿੰਦਾ, ਬਾਹਰੋਂ ਧੋਂਦਾ ਰਹਿੰਦਾ। ਜਿਵੇਂ ਹੋਰ ਵੀ ਪ੍ਰਮਾਣ, ਬਾਹਰੋਂ ਧੋਤੀ ਤੂੰਬੜੀ ਅੰਦਰ ਵਿਸਨ ਘੋਰ। ਇਸ ਕਰਕੇ ਕਹਿੰਦੇ ਸਤਿਗੁਰ ਪਾਤਸ਼ਾਹ ਬਾਹਰੋਂ ਸ਼ੁੱਧ, ਅੰਦਰਲਾ ਪਾਸਾ ਸ਼ੁੱਧ ਕਰਨ ਦੀ ਜ਼ਰੂਰਤ ਹੈ। ਜੇ ਅੰਦਰ ਸ਼ੁੱਧ ਨਹੀਂ ਤਾਂ ਬਾਹਰੋਂ ਕਹਿੰਦੇ ਜਿੰਨਾ ਮਰਜ਼ੀ ਧੋ ਲਾ। ਫਿਰ ਬਾਹਰੋਂ ਜਿਹੜਾ ਧੋਂਦਾ ਰਹਿੰਦਾ ਉਹ ਮਨੁੱਖ ਕਹਿੰਦੇ ਸਦਾ ਥਿਰ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਆਪਣੀ ਇੱਜ਼ਤ ਗਵਾ ਲੈਂਦਾ ਹੈ। ਉਸ ਪਰਮਾਤਮਾ ਦੀ ਦਰਗਾਹ ਦੇ ਵਿੱਚ, ਸਾਚੀ ਦਰਗਾਹ, ਆਪਣੀ ਪੱਤ ਖੋਵੈ, ਕਹਿੰਦੇ ਉਹ ਪੱਤ ਇੱਜ਼ਤ ਗਵਾ ਲੈਂਦਾ। ਫਿਰ ਅੱਗੇ ਫਰਮਾਨ ਹੈ, ਮਾਇਆ ਕਾਰਨ ਕਰੈ ਉਪਾਉ, ਕਬਹਿ ਨਾ ਘਾਲੈ ਸੀਧਾ ਪਾਉ। ਜਿਨ ਕੀਆ ਤਿਸ ਚੀਤ ਨਾ ਆਣੈ, ਕੂੜੀ ਕੂੜੀ ਮੁਖ ਹੋਂ ਵਖਾਣੈ। ਤਾਂ ਸਮਝਾਉਣਾ ਕਰਦੇ ਹਨ ਸਤਿਗੁਰੂ ਪਾਤਸ਼ਾਹ, ਕਹਿੰਦੇ ਹੇ ਭਾਈ, ਆਪਣੇ ਧਰਮੀ ਹੋਣ ਦਾ ਵਿਖਾਵਾ ਕਰਨ ਵਾਲਾ ਮਨੁੱਖ ਅੰਦਰੋਂ ਮਾਇਆ ਇਕੱਠੀ ਕਰਨ ਦੀ ਖਾਤਰ ਭੇਖ ਤੇ ਸੁੱਚ ਆਦਿਕ ਦਾ ਹੀਲਾ ਕਰਦਾ ਹੈ, ਪਰ ਪਵਿੱਤਰ ਜੀਵਨ ਵਾਲੇ ਰਸਤੇ ਉੱਤੇ ਕਦੇ ਵੀ ਸਿੱਧਾ ਪੈਰ ਨਹੀਂ ਰੱਖਦਾ। ਕਦੇ ਵੀ ਸਿੱਧਾ ਪੈਰ ਪਵਿੱਤਰ ਚੰਗੇ ਜੀਵਨ ਵਾਲੇ, ਸਾਫ਼ ਸੁਥਰੇ ਜੀਵਨ ਵਾਲੇ ਪਾਸੇ ਕਹਿੰਦੇ ਕਦੇ ਵੀ ਸਿੱਧਾ ਪੈਰ ਨਹੀਂ ਰੱਖਦਾ। ਜਿਸ ਪਰਮਾਤਮਾ ਨੇ ਪੈਦਾ ਕੀਤਾ ਹੈ ਉਸ ਨੂੰ ਆਪਣੇ ਚਿੱਤ ਦੇ ਵਿੱਚ ਨਹੀਂ ਵਸਾਉਂਦਾ। ਹਾਂ, ਕਹਿੰਦੇ ਝੂਠ ਮੂਠ ਲੋਕਾਂ ਨੂੰ ਠੱਗਣ ਲਈ ਆਪਣੇ ਮੂੰਹੋਂ ਰਾਮ ਰਾਮ ਉਚਾਰਦਾ ਰਹਿੰਦਾ ਹੈ। ਕੂੜੀ ਕੂੜੀ ਮੁਖੋਂ ਵਖਾਣਾ, ਝੂਠ ਮੂਠ ਕਹਿੰਦੇ।
ਰਾਮ ਰਾਮ ਜਪਦਾ ਰਹਿੰਦਾ ਹੈ। ਫਿਰ ਅੱਗੇ ਫਰਮਾਨ ਹੈ, ਜਿਸਨੋ ਕਰਮ ਕਰੇ ਕਰਤਾਰ, ਸਾਧ ਸੰਗ ਹੋਏ ਤਿਸ ਵਿਵਹਾਰ। ਹਰ ਨਾਮ ਭਗਤ ਸਿਉ ਲਾਗਾ ਰੰਗ, ਕਹੋ ਨਾਨਕ ਤਿਸ ਜਨ ਨਹੀਂ ਭੰਗ। ਤਾਂ ਸਮਝਾਉਣਾ ਕਰਦੇ ਹਨ ਸਤਿਗੁਰੂ ਪਾਤਸ਼ਾਹ ਕਿ ਹੇ ਭਾਈ, ਜਿਸ ਮਨੁੱਖ ਉੱਤੇ ਕਰਤਾਰ ਸਿਰਜਣਹਾਰ ਮਿਹਰ ਕਰਦਾ ਹੈ, ਸਾਧ ਸੰਗਤ ਵਿੱਚ ਉਸ ਨੂੰ ਮਨੁੱਖ ਦਾ ਬਹਿਣ ਖਲੋਣ ਹੋ ਜਾਂਦਾ। ਫਿਰ ਉਹਦਾ ਜਿਹਦੇ ਉੱਤੇ ਕਿਰਪਾ ਕਰਦਾ ਹੈ, ਮਿਹਰ ਕਰਦਾ ਹੈ, ਉਹਦਾ ਫਿਰ ਸੰਗਤ ਦੇ ਵਿੱਚ ਕਹਿਣ ਦਾ ਭਾਵ ਬਹਿਣ ਖਲੋਣ ਹੋ ਜਾਂਦਾ ਹੈ। ਉਹ ਫਿਰ ਸੰਗਤ ਕਰਦਾ ਗੁਰੂ ਦੀ। ਪਰਮਾਤਮਾ ਦੇ ਨਾਮ ਨਾਲ, ਪਰਮਾਤਮਾ ਦੀ ਭਗਤੀ ਨਾਲ ਉਸ ਦਾ ਫਿਰ ਪ੍ਰੇਮ ਬਣ ਜਾਂਦਾ ਹੈ। ਕਹਿੰਦੇ ਹੇ ਨਾਨਕ, ਉਸ ਮਨੁੱਖ ਨੂੰ ਆਤਮਿਕ ਆਨੰਦ ਵਿੱਚ ਕਦੇ ਵੀ ਫਿਰ ਤੋਟ ਨਹੀਂ ਆਉਂਦੀ, ਕਦੇ ਵੀ ਘਾਟਾ ਨਹੀਂ ਆਉਂਦਾ, ਤੋਟ ਨਹੀਂ ਆਉਂਦੀ, ਆਤਮਿਕ ਆਨੰਦ ਬਣਿਆ ਰਹਿੰਦਾ ਉਹਦਾ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਭੈਰੋ ਮਹੱਲਾ ਪੰਜਵਾਂ। ਨਿੰਦਕ ਕੋ ਫਿਟਕੇ ਸੰਸਾਰ, ਨਿੰਦਕ ਕਾ ਝੂਠਾ ਵਿਵਹਾਰ, ਨਿੰਦਕ ਕਾ ਮੈਲਾ ਆਚਾਰ, ਦਾਸ ਆਪਣੇ ਕੋ ਰਾਖਣਹਾਰ। ਨਿੰਦਕ ਮੂਆ ਨਿੰਦਕ ਕੈ ਨਾਲ, ਪਾਰ ਬ੍ਰਹਮ ਪਰਮੇਸ਼ਰ ਜਨ ਰਾਖੇ, ਨਿੰਦਕ ਕੈ ਸਿਰ ਕੜਕਿਓ ਕਾਲ। ਰਹਾਉ। ਰਹਾਉ ਦੀਆਂ ਪੰਕਤੀਆਂ ਦੇ ਵਿੱਚ ਸਤਿਗੁਰੂ ਪਾਤਸ਼ਾਹ ਸਮਝਾਉਣਾ ਕਰਦੇ ਹਨ, ਕਹਿੰਦੇ ਹੇ ਭਾਈ, ਜਿਹੜੇ ਉਹ ਪਰਮੇਸ਼ਰ ਦੇ ਪਿਆਰੇ ਐ ਸੰਤ ਜਨਾਂ ਉੱਤੇ ਤੁਹਮਤਾਂ ਲਾਉਣ ਵਾਲਾ ਮਨੁੱਖ, ਤੁਹਮਤਾਂ ਲਾਉਣ ਵਾਲੇ ਦੀ ਸੋਬਤ ਵਿੱਚ ਰਹਿ ਕੇ ਕਹਿੰਦੇ ਆਤਮਿਕ ਮੌਤ ਸਹੇੜ ਲੈਂਦਾ ਹੈ। ਆਤਮਿਕ ਮੌਤ, ਨਿੰਦਕ ਮੂਆ ਨਿੰਦਕ ਕੈ ਨਾਲ। ਕਹਿੰਦੇ ਤੁਹਮਤਾਂ ਲਾਉਣ ਵਾਲਾ, ਨਿੰਦਿਆ ਕਰਨ ਵਾਲਾ ਆਪਦੇ ਉਹੋ ਜਿਹੀ ਸੰਗੀ ਬਣਾ ਕੇ ਕਹਿੰਦੇ ਆਤਮਿਕ ਮੌਤ ਸਹੇੜ ਲੈਂਦਾ। ਫਿਰ ਪ੍ਰਭੂ ਪਰਮੇਸ਼ਰ ਨੇ ਕਹਿੰਦੇ ਵਿਕਾਰਾਂ ਵਿੱਚ ਡਿੱਗਣ ਵੱਲੋਂ ਸਦਾ ਹੀ ਆਪਣੇ ਸੇਵਕਾਂ ਦੀ ਰੱਖਿਆ ਕੀਤੀ ਹੈ, ਸਦਾ ਹੀ ਰੱਖਿਆ ਕੀਤੀ ਹੈ। ਪਾਰਬ੍ਰਹਮ ਪਰਮੇਸ਼ਰ ਜਨ ਰਾਖੇ।
ਕਹਿੰਦੇ ਆਪਦੇ ਪਿਆਰਿਆਂ ਦੀ ਪਰਮੇਸ਼ਰ ਨੇ ਵਿਕਾਰਾਂ ਦੇ ਵਿੱਚ ਡਿੱਗਣ ਵੱਲੋਂ ਸਦਾ ਹੀ ਰੱਖਿਆ ਕੀਤੀ ਹੈ, ਪਰ ਦੂਜੇ ਪਾਸੇ ਨਿੰਦਕ ਕੈ ਸਿਰ ਕੜਕਿਓ ਕਾਲ। ਪਰ ਕਹਿੰਦੇ ਉਹਨਾਂ ਉੱਤੇ ਜਿਹੜੇ ਤੁਹਮਤਾਂ ਲਾਉਣ ਵਾਲੇ ਹੈ, ਤੁਹਮਤਾਂ ਲਾਉਣ ਵਾਲਿਆਂ ਦੇ ਸਿਰ ਦੇ ਉੱਤੇ ਕਹਿੰਦੇ ਆਤਮਿਕ ਮੌਤ ਸਦਾ ਗੱਜਦੀ, ਸਿਰ ਦੇ ਉੱਤੇ ਕਾਲ ਕੜਕਦਾ ਰਹਿੰਦਾ ਉਹਨਾਂ ਉਹਨਾਂ ਦੇ ਸਿਰ ਦੇ ਉੱਤੇ। ਫਿਰ ਮੁੱਢਲੀਆਂ ਪੰਕਤੀਆਂ 'ਚ ਫਰਮਾਨ ਹੈ, ਨਿੰਦਕ ਕੋ ਫਿਟਕੇ ਸੰਸਾਰ, ਨਿੰਦਕ ਕਾ ਝੂਠਾ ਵਿਵਹਾਰ। ਕਹਿੰਦੇ ਹੇ ਭਾਈ, ਜਿਹੜੇ ਪ੍ਰਮਾਤਮਾ ਦੇ ਪਿਆਰੇ ਹੈ, ਕਹਿੰਦੇ ਉਹਨਾਂ ਉੱਤੇ ਤੁਹਮਤਾਂ ਲਾਉਣ ਵਾਲੇ ਮਨੁੱਖ ਨੂੰ ਸਾਰਾ ਜਗਤ ਕਹਿੰਦੇ ਫਟਕਾਰਾਂ ਹੀ ਪਾਉਂਦਾ ਹੈ। ਜਿਹੜਾ ਕਹਿੰਦੇ ਇਸ ਤਰ੍ਹਾਂ ਤੁਹਮਤਾਂ ਲਾਉਂਦਾ ਹੈ, ਉਹਨੂੰ ਸਾਰੇ ਹੀ ਫਟਕਾਰਦੇ ਹੈ, ਉਹਨੂੰ ਸਾਰੇ ਲਾਹਨਤਾਂ ਪਾਉਂਦੇ ਹੈ, ਕਿਉਂਕਿ ਜਗਤ ਜਾਣਦਾ ਹੈ ਕਿ ਤੁਹਮਤਾਂ ਲਾਉਣ ਦਾ ਇਹ ਜਿਹੜਾ ਕਸਬ ਇਹ ਝੂਠਾ ਹੈ। ਨਿੰਦਕ ਕਾ ਝੂਠਾ ਵਿਵਹਾਰ, ਵਿਵਹਾਰ ਮਤਲਬ ਜਿਹੜਾ ਇਹ ਕਹਿੰਦੇ ਇਹ ਅਡੰਬਰ ਰਚਿਆ ਤੇ ਇਹ ਸੰਸਾਰ ਜਾਣਦਾ ਵੀ ਇਹ ਸਾਰਾ ਝੂਠਾ ਹੈ। ਕਹਿੰਦੇ ਨਿੰਦਕ ਕਾ ਮੈਲਾ ਆਚਾਰ, ਦਾਸ ਆਪਣੇ ਕੋ ਰਾਖਣਹਾਰ। ਕਹਿੰਦੇ ਹੇ ਭਾਈ, ਤੁਹਮਤਾਂ ਲਾ ਲਾ ਕੇ ਤੁਹਮਤਾਂ ਲਾਉਣ ਵਾਲੇ ਦਾ ਆਪਣਾ ਆਚਰਨ ਹੀ ਆਪਣਾ ਆਚਰਨ ਹੀ ਗੰਦਾ ਹੋ ਜਾਂਦਾ ਹੈ। ਜਿਹੜਾ ਤੁਹਮਤਾਂ ਲਾਉਂਦਾ ਉਹਦਾ ਆਪਦਾ ਆਚਰਨ ਹੀ ਗੰਦਾ ਹੋ ਜਾਂਦਾ ਹੈ। ਪਰ ਕਹਿੰਦੇ ਪਰਮਾਤਮਾ ਆਪਣੇ ਸੇਵਕ ਨੂੰ ਵਿਕਾਰਾਂ ਵਿੱਚ ਡਿੱਗਣ ਤੋਂ ਆਪ ਬਚਾਈ ਰੱਖਦਾ ਹੈ, ਉਹਦੀ ਰੱਖਿਆ ਕਰਦਾ। ਦਾਸ ਆਪਣੇ ਕੋ ਰਾਖਣਹਾਰ, ਆਪਦੇ ਦਾਸ ਨੂੰ ਬਚਾਈ ਰੱਖਦਾ। ਫਿਰ ਅੱਗੇ ਫਰਮਾਨ ਹੈ ਰਹਾਉ ਤੋਂ ਅਗਲੀਆਂ ਪੰਕਤੀਆਂ 'ਚ, ਰਹਾਉ ਨਿੰਦਕ ਕਾ ਕਹਿਆ ਕੋਇ ਨਾ ਮਾਨੈ, ਨਿੰਦਕ ਝੂਠ ਬੋਲ ਪਛਤਾਨੈ। ਹਾਥ ਪਛੋਰਹੇ ਸਿਰ ਧਰਨ ਲਗਾਵਹਿ, ਹਾਥ ਪਛੋਰਹੇ ਸਿਰ ਧਰਨ ਲਗਾਹੇ, ਨਿੰਦਕ ਕੋ ਦਈ ਛੋਡੈ ਨਾਹੀ। ਤਾਂ ਸਤਿਗੁਰ ਪਾਤਸ਼ਾਹ ਸਮਝਾਉਣਾ ਕਰਦੇ ਹਨ, ਕਹਿੰਦੇ ਹੇ ਭਾਈ, ਪਰਮਾਤਮਾ ਦੇ ਪਿਆਰੇ ਉੱਤੇ ਕਹਿੰਦੇ ਤੁਹਮਤਾਂ ਲਾਉਣ ਵਾਲਿਆਂ ਦੀ ਗੱਲ ਨੂੰ ਕੋਈ ਵੀ ਮਨੁੱਖ ਸੱਚ ਨਹੀਂ ਮੰਨਦਾ, ਜਿੰਨੀਆਂ ਮਰਜ਼ੀ ਲਾਈ ਜਾਣ। ਨਿੰਦਕ ਕਾ ਕਹਿਆ ਕੋਈ ਨਾ ਸੁਣੈ। ਕਹਿੰਦੇ ਫਿਰ ਤੁਹਮਤਾਂ ਲਾਉਣ ਵਾਲਿਆਂ ਦੀ ਕੋਈ ਨਹੀਂ ਸੁਣਦਾ, ਕੋਈ ਸੱਚ ਨਹੀਂ ਮੰਨਦਾ। ਨਿੰਦਕ ਝੂਠ ਬੋਲ ਪਛਤਾਨੈ।
ਪਰ ਕਹਿੰਦੇ ਤੁਹਮਤਾਂ ਲਾਉਣ ਵਾਲੇ ਝੂਠ ਬੋਲ ਕੇ ਫਿਰ ਕਹਿੰਦੇ ਅਫਸੋਸ ਹੀ ਕਰਦੇ ਐ, ਪਛਤਾਉਂਦੇ ਐ, ਅਫਸੋਸ ਕਰਦੇ ਐ। ਹਾਥ ਪਛੋਰੈ ਸਿਰ ਧਰਨ ਲਗਾਹੇ। ਕਹਿੰਦੇ ਨਸ਼ਰ ਹੋਣ ਤੇ ਜਦੋਂ ਫਿਰ ਜਦੋਂ ਨਸ਼ਰ ਹੋ ਜਾਂਦੇ ਐ ਤੁਹਮਤਾਂ ਲਾਉਣ ਵਾਲੇ, ਤਾਂ ਕਹਿੰਦੇ ਨਿੰਦਕ ਫਿਰ ਉਹ ਨਿੰਦਕ ਕਹਿੰਦੇ ਹੱਥ ਮੱਥੇ ਉੱਤੇ ਮਾਰਦੇ ਹਨ। ਕਹਿੰਦੇ ਫਿਰ ਮੱਥੇ ਦੇ ਉੱਤੇ ਹੱਥ ਮਾਰਦੇ ਆ, ਹਾਥ ਪਛੋਰੈ ਸਿਰ ਧਰਨ ਲਗਾਏ। ਕਹਿੰਦਾ ਭਾਵ ਮੱਥੇ ਦੇ ਉੱਤੇ ਹੱਥ ਮਾਰਦੇ, ਆਪਣਾ ਸਿਰ ਧਰਤੀ ਨਾਲ ਪਟਕਾਉਂਦੇ ਐ, ਭਾਵ ਬਹੁਤ ਹੀ ਸ਼ਰਮਿੰਦੇ ਹੁੰਦੇ ਐ। ਕਹਿਣ ਦਾ ਭਾਵ ਨਿੰਦਕ ਕੋ ਦੇਈ ਛੋਡੈ ਨਾਹੀ। ਪਰ ਇਸ ਤਰ੍ਹਾਂ ਕਹਿੰਦੇ ਤੁਹਮਤਾਂ ਲਾਉਣ ਵਾਲੇ ਕਹਿੰਦੇ ਉਂਝਾਂ ਲਾਉਣ ਦੀ ਵਾਦੀ ਦੇ ਵਿੱਚ ਦੋਖੀ ਮਨੁੱਖ ਕਹਿੰਦੇ ਅਜਿਹਾ ਫਸਦਾ ਫਿਰ ਦੋਖੀ ਕਿ ਪਰਮਾਤਮਾ ਉਸ ਦੋਖੀ ਨੂੰ ਉਸ ਦੇ ਆਪਣੇ ਤਣੇ ਨਿੰਦਾ ਦੇ ਜਾਲ ਦੇ ਵਿੱਚੋਂ ਜਿਹੜਾ ਸਾਰਾ ਤਾਣਾ ਬਾਣਾ ਬੁਣਿਆ ਹੁੰਦਾ, ਜਾਲ ਵਿਛਾਇਆ ਹੁੰਦਾ, ਕਹਿੰਦੇ ਉਹਦੇ ਵਿੱਚੋਂ ਛੁਟਕਾਰਾ ਨਹੀਂ ਦਿੰਦਾ ਪਰਮਾਤਮਾ ਕਦੇ ਨਹੀਂ। ਫਿਰ ਅੱਗੇ ਫਰਮਾਨ ਹੈ, ਹਰ ਕਾ ਦਾਸ ਕਿਛ ਬੁਰਾ ਨਾ ਮੰਗੈ, ਨਿੰਦਕ ਕੋ ਲਾਗੈ ਦੁਖ ਸੰਗੈ। ਬਗਲੇ ਜਿਉ ਰਹਿਆ ਪੰਖ ਪਸਾਰ, ਮੁਖ ਤੇ ਬੋਲਿਆ ਤਾਂ ਕੱਢਿਆ ਵਿਚਾਰ। ਕਹਿੰਦੇ ਭਾਈ ਪਰਮਾਤਮਾ ਦਾ ਭਗਤ ਉਸ ਦੋਖੀ ਦਾ ਵੀ ਜਿਹੜਾ ਉਹਦੀ ਨਿੰਦਿਆ ਕਰਦਾ, ਤੁਹਮਤਾਂ ਲਾਉਂਦਾ, ਕਹਿੰਦੇ ਉਸ ਦੋਖੀ ਦਾ ਵੀ ਰੱਤਾ ਭਰ ਵੀ ਕਹਿੰਦੇ ਬੁਰਾ ਨਹੀਂ ਮੰਨਦਾ, ਰੱਤਾ ਭਰ ਵੀ। ਇਹ ਨਹੀਂ ਚਾਹੁੰਦਾ ਕਿ ਉਸ ਦਾ ਕੋਈ ਵੀ ਨੁਕਸਾਨ ਹੋਵੇ, ਜਿਹੜਾ ਪਰਮਾਤਮਾ ਦਾ ਪਿਆਰਾ ਹੈ। ਫਿਰ ਵੀ ਕਹਿੰਦੇ ਦੋਖੀ ਨੂੰ ਆਪਣੀ ਹੀ ਕਰਤੂਤ ਦਾ ਅਜਿਹਾ ਦੁੱਖ ਅਪੜਦਾ, ਜਿਵੇਂ ਕਹਿੰਦੇ ਬਰਛੀ ਲੱਗਣ ਤੇ ਦੁੱਖ ਹੁੰਦਾ, ਇਹੋ ਜਿਹਾ ਦੁੱਖ ਹੁੰਦਾ ਹੈ ਜਿਵੇਂ ਕਹਿੰਦੇ ਬਰਛਾ ਮਾਰਿਆ ਹੋਵੇ, ਜਿਵੇਂ ਬਰਛਾ ਲੱਗਣ ਤੇ ਦੁੱਖ ਹੁੰਦਾ, ਕਹਿੰਦੇ ਇਵੇਂ ਦੁੱਖ ਹੁੰਦਾ। ਪਰ ਪਰਮਾਤਮਾ ਦਾ ਪਿਆਰਾ ਜਿਹੜਾ ਪਰਮੇਸ਼ਰ ਦਾ, ਉਹ ਨਹੀਂ ਕਦੇ ਵੀ ਰੱਤਾ ਭਰ ਵੀ ਬੁਰਾ ਮੰਨਦਾ। ਪਰ ਉਹ ਆਪਦੇ ਕੀਤੇ ਦਾ ਆਪ ਹੀ ਪਛਤਾਵਾ ਕਰਦਾ, ਆਪ ਹੀ ਉਹਦੇ ਜਾਲ ਦੇ ਵਿੱਚ ਫਸਦਾ, ਆਪ ਹੀ ਸ਼ਰਮਿੰਦਾ ਹੁੰਦਾ, ਆਪ ਹੀ ਸਭ ਕੁਝ ਹੁੰਦਾ।
ਕਹਿੰਦੇ ਹੇ ਭਾਈ, ਸੰਤ ਜਨਾਂ ਉੱਤੇ ਉਂਝਾਂ ਲਾਉਣ ਵਾਲਾ, ਭਾਵ ਤੁਹਮਤਾਂ ਲਾਉਣ ਵਾਲਾ ਮਨੁੱਖ ਆਪ ਕਹਿੰਦੇ ਬਗਲੇ ਵਾਂਗ ਖੰਭ ਖਿਲਾਰੀ ਰੱਖਦਾ। ਬਗਲੇ ਜਿਉ ਰਹਿਆ ਪੰਖ ਪਸਾਰ, ਮੁਖ ਤੇ ਬੋਲਿਆ ਤਾਂ ਕੱਢਿਆ ਵਿਚਾਰ। ਆਪਣੇ ਆਪ ਨੂੰ ਕਹਿੰਦੇ ਚੰਗੇ ਜੀਵਨ ਵਾਲਾ ਪ੍ਰਗਟ ਕਰਦਾ ਆਪਦੇ ਆਪ ਨੂੰ ਬਗਲੇ ਵਾਂਗ ਖੰਭ ਖਿਲਾਰ ਕੇ। ਪਰ ਜਦੋਂ ਹੀ ਕਹਿੰਦੇ ਉਹ ਮੂੰਹੋਂ ਤੁਹਮਤਾਂ ਦੇ ਵਚਨ ਬੋਲਦਾ, ਤਦੋਂ ਉਹ ਕਹਿੰਦਾ ਝੂਠਾ, ਦੋਖੀ, ਮਿਥਿਆ ਜਾ ਕੇ ਲੋਕਾਂ ਵੱਲੋਂ ਕਹਿੰਦੇ ਦੁਰਕਾਰਿਆ ਜਾਂਦਾ ਹੈ, ਲੋਕਾਂ ਵੱਲੋਂ ਉਹਨੂੰ ਦੁਰਕਾਰਿਆ ਜਾਂਦਾ। ਫਿਰ ਅੱਗੇ ਫਰਮਾਨ ਹੈ, ਅੰਤਰਜਾਮੀ ਕਰਤਾ ਸੋਇ, ਹਰ ਜਨ ਕਰੈ ਸੋ ਨਿਹਚਲ ਹੋਇ। ਹਰ ਕਾ ਦਾਸ ਸਾਚਾ ਦਰਬਾਰ, ਜਨ ਨਾਨਕ ਕਹਿਆ ਤਤ ਵਿਚਾਰ। ਤਾਂ ਸਤਿਗੁਰ ਪਾਤਸ਼ਾਹ ਸਮਝਾਉਣਾ ਕਰਦੇ ਲਾਸਟ ਪੰਕਤੀਆਂ ਦੇ ਵਿੱਚ, ਕਹਿੰਦੇ ਹੇ ਭਾਈ, ਉਹ ਕਰਤਾਰ ਆਪ ਹੀ ਹਰੇਕ ਦਿਲ ਦੀ ਜਾਣਦਾ ਹੈ। ਉਸ ਦਾ ਸੇਵਕ ਜੋ ਕੁਝ ਕਰਦਾ ਹੈ ਉਹ ਪੱਥਰ ਦੀ ਲਕੀਰ ਹੁੰਦਾ ਹੈ। ਜੋ ਕੁਝ ਵੀ ਉਹ ਪਰਮਾਤਮਾ ਦਾ ਪਿਆਰਾ ਕਰਦਾ, ਉਹ ਪੱਥਰ ਦੀ ਲਕੀਰ ਵਾਂਗ ਹੁੰਦਾ ਹੈ। ਕਹਿੰਦੇ ਉਸ ਵਿੱਚ ਰਤਾ ਭਰ ਵੀ ਝੂਠ ਨਹੀਂ ਹੁੰਦਾ, ਉਹ ਕਿਸੇ ਦੀ ਬੁਰਾਈ ਵਾਸਤੇ ਨਹੀਂ ਹੁੰਦਾ। ਕਹਿੰਦੇ ਹੇ ਨਾਨਕ, ਕਹਿੰਦੇ ਪ੍ਰਭੂ ਦੇ ਸੇਵਕਾਂ ਨੇ ਵਿਚਾਰ ਕੇ ਇਹ ਤੱਤ ਕੱਢ ਲਿਆ, ਕਹਿਣ ਦਾ ਭਾਵ ਤੱਤ ਕੱਢ ਕੇ ਇਹ ਕਹਿ ਦਿੱਤਾ ਹੈ ਕਿ ਪਰਮਾਤਮਾ ਦਾ ਸੇਵਕ ਪਰਮਾਤਮਾ ਦੀ ਹਜ਼ੂਰੀ ਵਿੱਚ ਸੁਰਖਰੂ ਹੁੰਦਾ। ਕਹਿੰਦੇ ਇਹ ਤੱਤ ਕੱਢ ਕੇ ਕੱਢਿਆ ਹੁੰਦਾ ਤੱਤ ਉਹਨਾਂ ਦਾ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦੇ ਬੇਅੰਤ ਊਣਤਾਈਆਂ ਹੋਈਆਂ ਸਤਿਗੁਰੂ ਪਾਤਸ਼ਾਹ ਅਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।